ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਖੇੜੇ ਬਤੀਤ ਕਰ ਰਹੇ ਹੋਵੋ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਸਾਰੇ ਭੈਣ ਭਰਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਦੇਖੋ, ਮੇਰਾ ਮਕਸਦ ਹੁੰਦਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਨ ਦੇ ਵਿੱਚ ਭੁਲੇਖਾ ਨਾ ਰਹੇ ਤੇ ਆਪਾਂ ਵੱਧ ਤੋਂ ਵੱਧ ਆਪਣੇ ਗੁਰੂ ਸਾਹਿਬ ਜੀ ਦੇ ਲੜ ਲੱਗ ਸਕੀਏ, ਹੋਰ ਚੀਜ਼ਾਂ ਤੋਂ ਹਟ ਕੇ ਆਪਾਂ ਵਾਹਿਗੁਰੂ ਜੀ ਤੇ ਵਿਸ਼ਵਾਸ ਕਰ ਸਕੀਏ, ਆਪਾਂ ਦਾਨ ਪੁੰਨ ਕਰ ਸਕੀਏ, ਜਿਹਦਾ ਕਿ ਫਲ ਆਪਾਂ ਨੂੰ ਵੀ ਤੇ ਆਪਣੇ ਬੱਚਿਆਂ ਨੂੰ ਵੀ, ਆਪਣੇ ਪਰਿਵਾਰਾਂ ਨੂੰ ਵੀ ਮਿਲੇ। ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਆਪਣੀ ਫਾਸਟ ਲਾਈਫ ਚੱਲ ਰਹੀ ਹੈਗੀ, ਇਹਦੇ ਵਿੱਚ ਹਰ ਇੱਕ ਕੋਈ ਸ਼ਾਰਟਕਟ ਅਪਣਾਉਣਾ ਚਾਹੁੰਦਾ ਹੈ ਨਾ। ਹੋਰ ਵੀ ਜਿੰਨੇ ਵੀ ਹੈਗੇ ਹੈ ਨਾ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਪਖੰਡਵਾਦ ਜ਼ਿਆਦਾ ਫੈਲਾ ਰਹੇ ਨੇ ਤੇ ਆਪਣੇ ਵਰਗੇ ਹੈ ਨਾ ਦੁਖੀ ਹੁੰਦੇ ਨੇ ਜਦੋਂ, ਫਿਰ ਉਹ ਕਿਤੋਂ ਵੀ ਸਹਾਰਾ ਭਾਲਦੇ ਹੈਗੇ। ਫਿਰ ਉਹਦੇ ਨਤੀਜੇ ਦੇਖੋ ਦਿਨੋਂ ਦਿਨ ਤੁਸੀਂ ਕੀ ਦੇਖ ਰਹੇ ਹੋ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਵੀ ਇਦਾਂ ਦੇ ਭੇਖੀ ਆ ਗਏ ਜਿਹੜੇ ਕਿ ਗਲਤ ਲੜਕੀਆਂ ਨਾਲ ਵੀ ਹੈ ਨਾ ਸਰੀਰਕ ਸ਼ੋਸ਼ਣ ਕਰਦੇ ਆ। ਮੰਦਰਾਂ ਵਿੱਚ ਵੀ ਇਹੀ ਕੁਝ ਚੱਲ ਰਿਹਾ ਹੈਗਾ। ਦੇਖੋ, ਗੁਰੂ ਸਾਹਿਬਾਂ ਨੂੰ ਤੇ ਦੇਵੀ ਦੇਵਤਿਆਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ ਇਹ। ਇਹ ਦੇਖੋ, ਜਿਹੜਾ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਹੀ ਹੋ ਰਿਹਾ ਜਿਹੜਾ ਕੁਝ ਹੋ ਰਿਹਾ, ਕਿਉਂਕਿ ਧਰਮ ਦੀ ਹੋੜ ਦੇ ਵਿੱਚ ਜਿੰਨੀ ਠੱਗੀ ਵੱਜ ਰਹੀ ਹੈ, ਉਨੀ ਕਿਤੇ ਵੀ ਨਹੀਂ ਵੱਜ ਰਹੀ। ਆਪਾਂ ਕਹਿ ਦਿੰਦੇ ਵੀ ਇੱਕ ਬੰਦਾ ਚੋਰੀ ਕਰਦਾ ਹੈ ਨਾ, ਉਹ ਚੋਰ ਹੈਗਾ, ਪਰ ਜਿਹੜੇ ਧਰਮ ਦਾ ਲਿਬਾਸ ਪਾ ਕੇ ਠੱਗੀਆਂ ਕਰਦੇ ਨੇ, ਚੋਰੀਆਂ ਕਰਦੇ ਨੇ, ਗਲਤ ਸੰਗਤ ਦੇ ਵਿੱਚ ਹੁੰਦੇ ਨੇ। ਹੁਣ ਜਿਵੇਂ ਆਪਣੇ ਛੋਟੇ ਬੱਚੇ ਨੇ ਹਨਾ, ਕਿਸੇ ਬਾਬੇ ਦੀ ਕੋਈ ਵੀਡੀਓ ਵਾਇਰਲ ਹੋ ਜਾਂਦੀ ਹੈਗੀ, ਉਹ ਕੁਐਸਚਨ ਕਰਦੇ ਨੇ ਵੀ ਮੰਮਾ, ਤੁਸੀਂ ਤਾਂ ਕਹਿੰਦੇ ਹੋ ਵੀ ਅੰਮ੍ਰਿਤ ਛਕ ਕੇ ਹਨਾ ਇਸ ਤਰੀਕੇ ਦੇ ਨਾਲ ਹੁੰਦਾ ਹੈਗਾ, ਵੀ ਅੰਮ੍ਰਿਤ ਛਕ ਕੇ ਜਿਹੜਾ ਬੰਦਾ ਹੈਗਾ ਉਹਦਾ ਵੀ ਜਿਹੜਾ ਜੀਵਨ ਉੱਚਾ ਹੋ ਜਾਂਦਾ, ਗੁਰੂ ਸਾਹਿਬ ਉਹਦੇ ਅੰਗ ਸੰਗ ਸਹਾਈ ਹੋ ਜਾਂਦੇ ਨੇ, ਪਰ ਆਹ ਦੇਖੋ ਇਹ ਕੀ ਕਰ ਰਹੇ ਨੇ। ਵੀ ਉਸ ਟਾਈਮ ਫਿਰ ਇੱਕ ਜਵਾਬ ਦੇਣਾ ਬਹੁਤ ਮੁਸ਼ਕਿਲ ਹੋ ਜਾਂਦਾ ਆਪਣੇ ਬੱਚਿਆਂ ਨੂੰ। ਪਰ ਵਾਹਿਗੁਰੂ ਜੀ ਅਜਿਹਾਂ ਨੂੰ ਸਜ਼ਾ ਅਜਿਹੀ ਦਿੰਦੇ ਨੇ ਕਿ ਜਦੋਂ ਫਿਰ ਵਾਹਿਗੁਰੂ ਜੀ ਦੀ ਕਹਿੰਦੇ ਲਾਠੀ ਪੈਂਦੀ ਹੈ ਨਾ, ਉਹਦੇ ਵਿੱਚ ਆਵਾਜ਼ ਨਹੀਂ ਹੁੰਦੀ। ਚਲੋ ਆਪਾਂ ਆਪਣੇ ਵਿਸ਼ੇ ਤੇ ਚੱਲੀਏ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੂੰ ਸਾਰਿਆਂ ਨੂੰ ਹੁੰਦਾ ਵੀ ਆਪਾਂ ਦਾਨ ਪੁੰਨ ਕਰੀਏ, ਕਿਉਂਕਿ ਕਈ ਭੈਣ ਭਰਾਵਾਂ ਨੂੰ ਇਹ ਬਹੁਤ ਜ਼ਿਆਦਾ ਹੁੰਦਾ ਨਾ ਵੀ ਜਿਵੇਂ ਕੁੱਤਿਆਂ ਨੂੰ ਰੋਟੀ ਖਵਾਈਏ ਆਪਾਂ ਨੇ, ਜਿੱਦਾਂ ਕਾਲੇ ਕੁੱਤੇ ਨੂੰ ਕਾਫੀ ਜ਼ਿਆਦਾ ਚੱਲਦਾ ਹੁੰਦਾ ਵੀ ਕਾਲੇ ਕੁੱਤੇ ਨੂੰ ਆਪਾਂ ਰੋਟੀ ਖਵਾਈਏ। ਕਾਲੇ ਕੁੱਤੇ ਨੂੰ ਰੋਟੀ ਖਵਾਉਣ ਦਾ ਮਕਸਦ ਮੇਨ ਕੀ ਹੁੰਦਾ ਹੈ ਨਾ, ਵੈਸੇ ਤਾਂ ਹੁਣ ਵਹਿਮਾਂ ਭਰਮਾਂ 'ਚ ਜ਼ਿਆਦੇ ਹੋ ਗਏ ਵੀ ਹਾਂ, ਇਹ ਕਈ ਕਹਿੰਦੇ ਆ ਵੀ ਇਹ ਸ਼ਨੀ ਦੇਵ ਦਾ ਹਨਾ ਉਹ ਜਿਹੜਾ ਵਾਹਨ ਹੈਗਾ, ਵੀ ਸ਼ਨੀ ਦੇਵ ਦੀ ਇੱਕ ਹੁੰਦੀ ਹੈ ਨਾ ਇਹ ਵੀ ਦਿਖਦੇ ਨੇ ਇਹਦੇ ਵਿੱਚੋਂ।
ਤੇ ਬਾਕੀ ਜਿਹੜੇ ਮਹਾਂਪੁਰਸ਼ ਹੁੰਦੇ ਸੀਗੇ ਹਨਾ, ਉਹਨਾਂ ਦੇ ਨਾਲ ਵੀ ਕੁੱਤਾ ਆਮ ਤੌਰ ਤੇ ਹੁੰਦਾ ਸੀ। ਜਿੰਨੇ ਵੀ ਪਿੰਡਾਂ ਦੇ ਵਿੱਚ ਸ਼ਹੀਦਾਂ ਦੇ ਨਾਂ ਤੇ ਹਨਾ ਗੁਰਦੁਆਰਾ ਸਾਹਿਬ ਬਣਾਏ ਹੋਏ ਨੇਗੇ, ਉਹਨਾਂ ਦੇ ਨਾਲ ਸਮਾਧਾਂ ਬਣੀਆਂ ਹੋਈਆਂ ਨੇਗੀਆਂ, ਉੱਥੇ ਨਾ ਕਿਤੇ ਨਾ ਕਿਤੇ ਇੱਕ ਕੁੱਤੇ ਦਾ, ਕੂਕਰ ਦਾ ਇਤਿਹਾਸ ਵੀ ਹਨਾ ਲਾਜ਼ਮੀ ਹੁੰਦਾ ਹੈ। ਮੇਰੇ ਪੇਕੇ ਪਿੰਡ ਉੱਭਾਵਾਲ ਹਨਾ, ਉੱਥੇ ਵੀ ਬਾਬਾ ਜੀ ਸੀਗੇ, ਬਾਬਾ ਸਿੱਧ ਸਰ ਜੀ, ਉਹਨਾਂ ਦੇ ਨਾਲ ਵੀ ਹਨਾ ਕੁੱਤੇ ਦੀ ਇੱਕ ਮੰਦਿਰ ਬਣਾਇਆ ਹੋਇਆ, ਮਤਲਬ ਕਿ ਛੋਟੀ ਜਿਹੀ ਸਮਾਧ ਬਣਾਈ ਹੋਈ ਹੈ, ਉੱਥੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਮਤਲਬ ਕਰਨ ਦਾ ਇਹ ਸੀਗਾ ਵੀ ਜਿਹੜੇ ਦਿਖਾਏ ਜਾਂਦੇ ਸੀ ਵੀ ਜਿਹੜੇ ਪਸ਼ੂ ਪੰਛੀ ਨੇ ਵੀ ਇਹ ਕਿੰਨੇ ਵਫਾਦਾਰ ਹੁੰਦੇ ਸੀਗੇ। ਸਾਡੇ ਵੀ ਜਿਹੜੇ ਬਜ਼ੁਰਗ ਦੱਸਦੇ ਹੁੰਦੇ ਸੀਗੇ ਵੀ ਆਪਣੇ ਪਿੰਡ ਜਿਹੜੇ ਬਾਬਾ ਜੀ ਸੀਗੇ, ਉਹਨਾਂ ਦੇ ਨਾਲ ਜਿਹੜਾ ਇਹ ਕੁੱਤਾ ਹੁੰਦਾ ਸੀਗਾ ਵੀ ਇਹ ਹਰ ਟਾਈਮ ਬਾਬਾ ਜੀਆਂ ਦੇ ਨਾਲ ਹੁੰਦਾ ਸੀ। ਜਦੋਂ ਵੀ ਕੋਈ ਘਟਨਾ ਹੋਣੀ ਹੁੰਦੀ ਸੀ ਨਾ, ਇਹਨੂੰ ਪਹਿਲਾਂ ਪਤਾ ਲੱਗ ਜਾਂਦਾ ਸੀ। ਤੁਸੀਂ ਆਪਣੇ ਵੀ ਦੇਖਿਓ ਨਾ, ਇਹ ਦੇਖੋ ਹੁੰਦਾ ਵੀ ਹਾਂ ਇਹ ਤਾਂ ਊਈਂ ਮਾਰੀ ਜਾਂਦੇ ਨੇ, ਇਹ ਤਾਂ ਵਹਿਮ ਨੇ, ਵਹਿਮ ਨਹੀਂ ਹੁੰਦੇ ਹਨਾ। ਤੁਸੀਂ ਪਿੰਡ ਦੇ ਵਿੱਚ ਕੋਈ ਨੁਕਸਾਨ ਹੋਣਾ ਹੋਵੇ, ਉਸ ਤੋਂ ਪਹਿਲਾਂ ਤੁਸੀਂ ਦੇਖਿਓ ਵੀ ਹਨਾ, ਜਿਹੜੇ ਕੁੱਤੇ ਹੁੰਦੇ ਆ ਨਾ, ਰੋਂਦੇ ਹੁੰਦੇ ਆ ਕਾਫੀ ਉੱਚੀ ਉੱਚੀ ਹਨਾ ਕਰਦੇ ਹੁੰਦੇ ਨੇ, ਕਿਉਂਕਿ ਅਸੀਂ ਨੇ ਕਈ ਵਾਰੀ ਅਜਮਾਇਆ ਹੈਗਾ। ਜਦੋਂ ਵੀ ਬਜ਼ੁਰਗ ਕੋਈ ਨਾ ਕੋਈ ਸਿਆਣੀ ਗੱਲ ਦੱਸਦੇ ਹੁੰਦੇ ਨੇ ਨਾ, ਉਹ ਵੈਸੇ ਊਈਂ ਨਹੀਂ ਦੱਸਦੇ ਹੁੰਦੇ ਹੈਗੇ। ਕਹਿੰਦੇ ਵੀ ਜਿਹੜੇ ਇਹ ਇਹਨਾਂ ਦੇ ਵੀ ਹਨਾ ਜਿਹੜੇ ਕੁੱਤੇ ਹੁੰਦੇ ਆ, ਇਹਨਾਂ ਦੇ ਵਿੱਚ ਜਿਹੜੀ ਸੋਚਣ ਸ਼ਕਤੀ ਹੁੰਦੀ ਹੈ, ਮਤਲਬ ਕਿ ਜਿਹੜੀ ਇਹਨਾਂ ਦੀ ਬੁੱਧੀ ਹੁੰਦੀ ਹੈ ਨਾ, ਜਿੱਦਾਂ ਕਿ ਲੂੰਬੜੀ ਆ, ਉਹ ਕਹਿੰਦੇ ਜ਼ਮੀਨ ਦੇ ਵਿੱਚ ਕੀੜੀਆਂ ਦੀ ਆਵਾਜ਼ ਵੀ ਸੁਣ ਲੈਂਦੀ ਹੈ, ਤਾਂ ਤੁਸੀਂ ਸਾਇੰਸ ਦੇ ਵਿੱਚ ਵੀ ਪੜ੍ਹਿਆ ਹੋਣਾ। ਜਿਹੜਾ ਹਨਾ ਕੁੱਤਾ ਹੁੰਦਾ, ਇਹ ਬਹੁਤ ਵਫਾਦਾਰ ਹੁੰਦਾ। ਜਦੋਂ ਆਪਣੇ ਘਰ ਦੇ ਵਿੱਚ ਆਪਾਂ ਨੇ ਕੁੱਤਾ, ਬਿੱਲੀ, ਕੋਈ ਕਬੂਤਰ ਕੁਝ ਵੀ ਪਾਲਿਆ ਹੋਇਆ ਹਨਾ, ਕਹਿੰਦੇ ਇਹ ਸਭ ਤੋਂ ਵੱਧ ਆਪਣੀ ਸੁੱਖ ਮੰਗਦੇ ਆ। ਜਦੋਂ ਆਪਾਂ ਬਾਹਰ ਜਾਂਦੇ ਆ, ਸਾਡੇ ਵੀ ਰੱਖਿਆ ਹੋਇਆ ਡੌਗੀ ਹੈ ਨਾ, ਜਦੋਂ ਅਸੀਂ ਬਾਹਰ ਜਾਂਦੇ ਆ, ਇਹ ਬੜਾ ਮਤਲਬ ਕਿ ਉਹ ਕਰਦਾ ਵੀ ਹਾਂ ਮੈਂ ਵੀ ਨਾਲ ਜਾਣਾ। ਇੱਕ ਦਿਨ ਨਾ ਅਸੀਂ ਗੱਡੀ ਦੀ ਟਾਕੀ ਖੋਲਤੀ ਵੀ ਤੂੰ ਲੈ ਦੇਖਾਂਗੇ ਵੀ ਕੀ ਕਰੂਗਾ ਇਹ, ਬੜਾ ਆਪਣੀ ਸੰਗਲੀ ਤੁੜਾਊਗਾ ਹਨਾ ਵੀ ਉਹ ਕਰਿਆ। ਅਸੀਂ ਇੱਕ ਦਿਨ ਟਾਕੀ ਖੋਲੀ, ਜਦੋਂ ਨਾ ਜਾ ਕੇ ਭੱਜ ਕੇ ਵਿੱਚ ਬੈਠ ਗਿਆ। ਕਹਿੰਦੇ ਵੀ ਜਦੋਂ ਆਪਾਂ ਬਾਹਰ ਜਾਂਦੇ ਆ, ਕਹਿੰਦੇ ਇਹ ਅਰਦਾਸਾਂ ਕਰਦਾ ਹੈ ਅੰਦਰੋਂ ਦੀ ਮਨ ਦੇ ਵਿੱਚ ਵੀ ਮੇਰਾ ਜਿਹੜਾ ਮਾਲਕ ਹੈ ਉਹ ਘਰ ਸਹੀ ਸਲਾਮਤ ਹੈ ਨਾ ਆ ਜੇ ਤੇ ਮੈਨੂੰ ਫਿਰ ਉਹ ਰੋਟੀ ਪਾਊਗਾ, ਮੈਨੂੰ ਉਹ ਦੁੱਧ ਪਾਊਗਾ। ਵਿਸ਼ਾ ਆਪਣਾ ਵੀ ਅੱਜ ਕੱਲ ਆਪਾਂ ਇਹਨਾਂ ਨੂੰ ਜਿਹੜਾ ਆਪਾਂ ਜੂਠਾ ਆਪਣਾ ਕਹਿੰਦੇ ਵੀ ਹਨਾ, ਬਚਿਆ ਖੁਚਿਆ ਆਪਾਂ ਰੋਟੀ ਪਾਣੀ ਦਾ ਜਿੰਨਾ ਵੀ ਹੁੰਦਾ ਨਾ ਇਕੱਠਾ ਕਰਕੇ ਉਹ ਆਪਾਂ ਕੁੱਤਿਆਂ ਨੂੰ ਜਾਂ ਡੰਗਰਾਂ ਨੂੰ, ਪਸ਼ੂਆਂ ਨੂੰ ਹਨਾ ਇਹ ਪਾ ਦਿੰਨੇ ਹੁੰਦੇ ਆ। ਪਰ ਇਹ ਵੀ ਇੱਕ ਜੂਨੀ ਹੈ, ਇਹਨਾਂ ਨੂੰ ਵੀ ਪਰਮਾਤਮਾ ਨੇ ਸਵਾਸ ਬਖਸ਼ੇ ਨੇਗੇ, ਇਹਨਾਂ ਦੇ ਵਿੱਚ ਵੀ ਪ੍ਰਜਨਨ ਕਿਰਿਆ ਹੈਗੀ, ਇਹਨਾਂ ਦੇ ਵਿੱਚ ਵੀ ਦੇਖੋ ਤੁਸੀਂ ਦੇਖਿਆ ਵੀ ਭਗਤ ਕਬੀਰ ਜੀ ਦੀ ਇੱਕ ਪੁਰਾਣੀ ਬਹੁਤ ਸਾਖੀ ਹੈ, ਤੁਸੀਂ ਉਹ ਕਬੀਰ ਜੀ ਦਾ ਕਿਤੇ ਹਨਾ ਇਤਿਹਾਸ ਪੜ੍ਹ ਕੇ ਦੇਖਿਓ। ਕਹਿੰਦੇ ਕਬੀਰ ਜੀ ਬੈਠੇ ਸੀਗੇ, ਰੋਟੀ ਖਾ ਰਹੇ ਸੀਗੇ, ਉੱਥੇ ਕਹਿੰਦੇ ਇੱਕ ਕੁੱਤਾ ਆ ਗਿਆ। ਕੁੱਤੇ ਨੇ ਆ ਕੇ ਕਹਿੰਦੇ ਜਿਹੜਾ ਰੋਟੀਆਂ ਵਾਲਾ ਸਾਬਾ ਸੀਗਾ ਨਾ, ਮਤਲਬ ਲੱਕੜੀ ਦਾ ਬਣਾਇਆ ਹੋਇਆ, ਉਹ ਚੱਕ ਕੇ ਘੜੀਸ ਕੇ ਲੈ ਗਿਆ। ਤੇ ਕਬੀਰ ਜੀ ਕਹਿੰਦੇ ਬਾਹਰ ਭਗਤ ਜੀ ਹਨਾ ਪਿੱਛੇ ਪਿੱਛੇ ਭੱਜ ਲਏ ਘਿਓ ਵਾਲਾ ਡੱਬਾ ਲੈ ਕੇ। ਕਹਿੰਦੇ ਰੁਕ ਜਾ ਭਗਤਾ, ਕਹਿੰਦੇ ਹਜੇ ਇਹ ਰੋਟੀਆਂ ਵੀ ਚੋਪੜੀਆਂ ਨਹੀਂ ਹੋਈਆਂ। ਮੇਰਾ ਕਹਿਣ ਦਾ ਭਾਵ ਹੈਗਾ ਵੀ ਜਿਹੜੇ ਮਹਾਂਪੁਰਸ਼ ਭਗਤ ਹੁੰਦੇ ਸੀ, ਉਹਨਾਂ ਨੂੰ ਪਤਾ ਸੀਗਾ, ਕਿਉਂਕਿ ਉਹ ਹਰ ਇੱਕ ਚੀਜ਼ ਦੇ ਵਿੱਚ ਵਾਹਿਗੁਰੂ ਨੂੰ, ਰੱਬ ਨੂੰ ਦੇਖਦੇ ਸੀ। ਆਪਾਂ ਨੂੰ ਤਾਂਹੀਓ ਕੁਝ ਹਾਸਿਲ ਨਹੀਂ ਹੁੰਦਾ, ਕਿਉਂਕਿ ਆਪਾਂ ਰੱਬ ਨੂੰ ਬਸ ਇਹ ਸਮਝਦੇ ਹਾਂ ਵੀ ਵਾਹਿਗੁਰੂ ਜੀ ਗੁਰਦੁਆਰਾ ਸਾਹਿਬ ਤੱਕ ਸੀਮਤ ਨੇ। ਨਹੀਂ, ਵਾਹਿਗੁਰੂ ਜੀ ਆਪਣੇ ਹਰ ਇੱਕ ਦੇ ਵਿੱਚ ਵਸਦੇ ਨੇ, ਕਣ ਕਣ ਦੇ ਵਿੱਚ ਵਸਦੇ ਨੇ। ਕਦੇ ਵੀ ਹੈ ਨਾ, ਜਿੱਦਾਂ ਤੁਸੀਂ ਕਿਸੇ ਵੀ ਚੀਜ਼ ਨੂੰ ਦੇਖ ਲਿਓ, ਜਿਵੇਂ ਸਵੇਰੇ ਸਵੇਰੇ ਨਾ ਚਿੜੀਆਂ ਉਹ ਕਰ ਰਹੀਆਂ, ਬੋਲ ਰਹੀਆਂ ਹੁੰਦੀਆਂ ਨੇ ਜਾਂ ਘੁੱਗੀਆਂ ਬੋਲ ਰਹੀਆਂ ਹੁੰਦੀਆਂ ਨੇ। ਸਾਡੇ ਪਾਪਾ ਜੀ ਕਹਿੰਦੇ ਨੇ, ਜਦੋਂ ਘੁੱਗੀ ਕੂੰ ਕੂੰ ਕਰਦੀ ਹੈ ਨਾ, ਕਹਿੰਦੇ ਹੁੰਦੇ ਨੇ, ਉਹ ਕਹਿੰਦੀ ਆ ਵੀ ਤੂੰ, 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 ਹਨਾ, ਵੀ ਐ ਵਾਹਿਗੁਰੂ। ਅੱਗੇ ਜਿਹੜੇ ਆਪਣੀਆਂ ਟਿੰਡਾਂ ਫੇਰਦੇ ਹੁੰਦੇ ਸੀ ਬਜ਼ੁਰਗ, ਕਹਿੰਦੇ ਸੀ ਵੀ ਇਹ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਹਿੰਦੀਆਂ ਨੇ, ਹਨਾ। ਵੀ ਇਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਜੋੜਨਾ ਧਰਮ ਦੇ ਨਾਲ, ਤੇ ਨਾਲੇ ਵਾਹਿਗੁਰੂ ਜੀ ਨੂੰ ਆਪਦੇ ਹਾਜ਼ਰ ਨਾਜ਼ਰ ਸਮਝਣਾ। ਅਕਸਰ ਦੇਖੋ, ਮੈਂ ਤੁਹਾਨੂੰ ਇਹ ਕਹਿੰਦੀ ਵੀ ਆਪਾਂ ਨੂੰ ਹਾਸਿਲ ਤਾਂਹੀਓ ਨਹੀਂ ਹੁੰਦਾ, ਆਪਾਂ ਤਾਂਹੀਓ ਖਾਲੀ ਰਹਿ ਜਾਂਦੇ ਆ, ਕਿਉਂਕਿ ਆਪਾਂ ਵਾਹਿਗੁਰੂ ਜੀ ਨੂੰ ਆਪਣੇ ਤੋਂ ਵੱਖ ਸਮਝਦੇ ਆ। ਆਪਾਂ ਨੂੰ ਹੁੰਦਾ ਵੀ ਕਿਸੇ ਡੇਰੇ 'ਚ ਜਾ ਕੇ ਆਪਾਂ ਨੂੰ ਪਤਾ ਨਹੀਂ ਰੱਬ ਮਿਲ ਜੂ, ਪਤਾ ਨਹੀਂ ਕਿਸੇ ਮੰਦਿਰ 'ਚ ਜਾ ਕੇ ਆਪਾਂ ਨੂੰ ਰੱਬ ਮਿਲ ਜੂ, ਪਤਾ ਨਹੀਂ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਨੂੰ ਰੱਬ ਮਿਲ ਜੂ। ਨਹੀਂ, ਠੀਕ ਹੈ, ਉਹ ਸਥਾਨ ਨੇ, ਆਪਣੇ ਪੂਜਨੀਕ ਸਥਾਨ ਨੇ, ਆਪਾਂ ਨੂੰ ਜਾ ਕੇ ਗੁਰੂ ਸਾਹਿਬਾਂ ਨੂੰ ਮੱਥਾ ਟੇਕਣਾ ਚਾਹੀਦਾ ਹੈ। ਪਰ ਜਦੋਂ ਵੀ ਕਿਤੇ ਕੋਈ ਮੁਸ਼ਕਿਲ ਪੈਂਦੀ ਹੈ, ਤੁਸੀਂ ਉਸੇ ਟਾਈਮ ਅਗਰ ਯਾਦ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਹੋਣਗੇ। ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸਾਖੀ ਹੋਰ ਸੁਣਾ ਦਿੰਦੀ ਹਾਂ, ਕਿਉਂਕਿ ਫਿਰ ਮੈਂ ਜਦੋਂ ਤੁਹਾਡੇ ਨਾਲ ਗੱਲ ਕਰਦੀ ਹਾਂ ਨਾ, ਫਿਰ ਮੇਰਾ ਮਨ ਉਧਰ ਜਾ ਪਹੁੰਚਦਾ ਹੈਗਾ, ਹਨਾ। ਕਹਿੰਦੇ ਵੀ ਇੱਕ ਹਾਥੀ ਨਦੀ ਦੇ ਵਿੱਚ ਨਹਾ ਰਿਹਾ ਸੀ। ਨਦੀ ਦੇ ਵਿੱਚ ਨਹਾਉਂਦੇ ਨਹਾਉਂਦੇ ਉਹਨੂੰ ਨਾ ਇੱਕ ਤੇਂਦੂਆ ਹੁੰਦਾ ਹੈਗਾ, ਉਹਨੇ ਜਕੜ ਲਿਆ। ਤੇ ਉਹ ਹਨਾ ਕੁਰਲਾ ਰਿਹਾ, ਬਹੁਤ ਉਹ ਕਰ ਰਿਹਾ ਵੀ ਕੀ ਕਰਾਂ ਮੈਂ, ਵੀ ਨਾ ਇਹ ਇੱਥੋਂ ਮੈਂ ਨਹੀਂ ਛੁੱਟ ਸਕਦਾ। ਤੇ ਨਦੀ ਦੇ ਵਿੱਚ ਕਹਿੰਦੇ ਇੱਕ ਕਮਲ ਦਾ ਫੁੱਲ ਤਿਰਿਆ ਆ ਰਿਹਾ ਸੀ। ਹਾਥੀ ਨੇ ਆਪਦੀ ਸੁੰਡ ਦੇ ਨਾਲ ਉਹ ਕਮਲ ਦੇ ਫੁੱਲ ਨੂੰ ਫੜਿਆ ਤੇ ਕਹਿੰਦੇ ਅਰਦਾਸ ਕੀਤੀ ਆਪਦੇ ਮਨ ਦੇ ਅੰਦਰੋਂ, ਕਿਉਂਕਿ ਵੀ ਹਰ ਇੱਕ ਚੀਜ਼ ਦੇ ਵਿੱਚ ਦੇਖੋ ਆਤਮਾ ਹੈ, ਹਰ ਇੱਕ ਚੀਜ਼ ਦੇ ਅੰਦਰ ਵਾਹਿਗੁਰੂ ਜੀ ਵੱਸਦੇ ਆ। ਇੱਕ ਇਹ ਤਾਂ ਸੋਚਣੀ ਹੁੰਦੀ ਹੈ ਹਨਾ ਆਪਣੀ, ਇੱਕ ਸਮਝਾਉਣ ਦਾ ਤਰੀਕਾ ਲਾ ਲਓ। ਕਹਿੰਦੇ ਵੀ ਉਹਨੇ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਜੀ, ਹੇ ਪ੍ਰਮਾਤਮਾ, ਹੇ ਵਿਸ਼ਨੂੰ ਜੀ, ਲਾ ਲਓ ਤੁਸੀਂ ਕੁਝ ਵੀ ਹੈ ਨਾ, ਆਪਾਂ ਜਿੱਦਾਂ ਵੀ ਜਿਹੜੇ ਧਰਮ ਨੂੰ ਮੰਨਦੇ ਆ, ਵੀ ਮੇਰੀ ਮਦਦ ਕਰੋ, ਮੈਨੂੰ ਇਸ ਕੇ ਜੰਜਾਲ ਤੋਂ ਬਚਾਓ, ਮੈਨੂੰ ਤੇਂਦੂਏ ਨੇ ਫੜ ਲਿਆ, ਵੀ ਮੇਰੇ ਪ੍ਰਾਣ ਨੇ ਜਿਹੜੇ ਮੇਰੇ ਹਨਾ ਸੰਕਟ 'ਚ ਨੇ। ਜਿੱਦਾਂ ਕਿ ਤੁਸੀਂ ਦ੍ਰੋਪਦੀ ਵਾਲੀ ਵੀ ਸਾਖੀ ਸੁਣੀ ਹੈ ਹਨਾ, ਤੇ ਆਪਣੇ ਵੀ ਸਿੱਖਾਂ ਧਰਮ ਦੇ ਵਿੱਚ ਬਹੁਤ ਇਦਾਂ ਦੀਆਂ ਤੁਹਾਨੂੰ ਸਾਖੀਆਂ ਮਿਲ ਜਾਣਗੀਆਂ ਹਨਾ। ਤੇ ਵੀ ਅਰਦਾਸ ਕੀਤੀ ਉਹਨੇ, ਕਹਿੰਦੇ ਉਸੇ ਟਾਈਮ ਜਿਹੜਾ ਉਹ ਤੇਂਦੂਆ ਸੀਗਾ ਉਹਦੇ ਤੇ ਅਜਿਹਾ ਹੋਇਆ ਵੀ ਉਹਨੇ ਹਾਥੀ ਨੂੰ ਛੱਡਤਾ ਤੇ ਹਾਥੀ ਦੀ ਜਾਨ ਬਚ ਗਈ ਤੇ ਹਾਥੀ ਬਾਹਰ ਨਿਕਲ ਗਿਆ। ਇਹ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਕਹਿੰਦੇ ਅੰਮ੍ਰਿਤਸਰ ਸਾਹਿਬ ਦੇ ਨੇੜੇ ਤੇੜੇ ਕੋਈ ਗੁਰਦੁਆਰਾ ਹੈਗਾ, ਤੇਂਦੂਏ ਤੇ ਜਿਹੜੇ ਇਹ ਬਣੀ ਹੋਈ ਹੈ ਸਾਖੀ, ਤੇ ਮੈਂ ਹਜੇ ਤੱਕ ਇਹਨਾਂ ਦੇ ਦਰਸ਼ਨ ਨਹੀਂ ਕੀਤੇ, ਪਰ ਮੈਨੂੰ ਸੁਣਿਆ ਮੈਂ ਜ਼ਰੂਰ ਹੈਗਾ। ਤੇ ਅਗਲੀ ਹੈ, ਜਦੋਂ ਅਸੀਂ ਨਾ ਰੀਠਾ ਸਾਹਿਬ ਗਏ ਸੀਗੇ, ਰੀਠਾ ਸਾਹਿਬ ਤੋਂ ਵਾਪਸ ਆਉਂਦਿਆਂ ਨੂੰ ਰਸਤੇ ਦੇ ਵਿੱਚ ਇੱਕ ਬਹੁਤ ਵੱਡਾ ਨਾ ਰਿਸ਼ੀ ਮੁਨੀ, ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਉਹਨਾਂ ਨੇ ਇਹ ਬਚਨ ਮੇਰੇ ਹਸਬੈਂਡ ਜੀ ਨੂੰ ਕੀਤੇ ਸੀਗੇ, ਕਿਉਂਕਿ ਉਦੋਂ ਉਹਨਾਂ ਨੇ ਬਾਹਰ ਜਾਣਾ ਸੀਗਾ, ਹਨਾ। ਤੇ ਫਿਰ ਬਸ ਤੁਹਾਨੂੰ ਪਤਾ ਹੀ ਹੈ ਵੀ ਵਾਹਿਗੁਰੂ ਜੀ ਦੀ ਮਿਹਰ ਦੇ ਸਦਕਾ ਸਵੇਰੇ ਸ਼ਾਮ ਅਰਦਾਸਾਂ ਕਰਨ ਦੇ ਨਾਲ ਉਹਨਾਂ ਨੂੰ ਇੱਥੇ ਹੀ ਨੌਕਰੀ ਮਿਲ ਗਈ। ਵੀ ਇਸ ਤਰੀਕੇ ਦੇ ਨਾਲ ਹਨਾ ਪੰਛੀਆਂ ਨੂੰ ਭੋਜਨ ਪਾਉਣਾ ਜਾਂ ਕੁੱਤਿਆਂ ਨੂੰ ਮਤਲਬ ਕਿ ਰੋਟੀ ਪਾਉਣੀ, ਗਊ ਨੂੰ ਰੋਟੀ ਪਾਉਣੀ, ਮਤਲਬ ਕਿ ਆਪਣੇ ਪਾਲਤੂ ਜਾਨਵਰ ਜਿਹੜੇ ਵਿਚਾਰੇ ਫਿਰਦੇ ਆ ਹਨਾ, ਜਾਂ ਆਪਣੇ ਘਰਾਂ ਦੇ ਵਿੱਚ ਪੰਛੀ ਰੱਖੇ ਹੁੰਦੇ ਨੇ, ਗਰਮੀ ਦੇ ਵਿੱਚ ਆਪਾਂ ਪਾਣੀ ਦਾਣਾ ਇਦਾਂ ਪਾਉਣੇ ਆ ਨਾ, ਕਹਿੰਦੇ ਵੀ ਉਹ ਅੰਦਰੋਂ ਨਾ ਅਸੀਸਾਂ ਦਿੰਦੇ ਆ।
ਇੱਕ ਵਾਰ ਨਾ ਇੱਕ ਬੰਦੇ ਨੂੰ ਆਦਤ ਹੁੰਦੀ ਸੀ, ਤੁਸੀਂ ਹੁਣ ਵੀ ਬਹੁਤ ਦੇਖਿਆ ਹੋਣਾ ਨਾ, ਉਹ ਡੇਲੀ ਨਾ ਆਪਣੇ ਕੋਠੇ ਦੇ ਉੱਪਰ ਦੁੱਧ ਰੱਖ ਦਿੰਦਾ ਹੁੰਦਾ ਜਾਨਵਰਾਂ ਵਾਸਤੇ ਤੇ ਦਾਣਾ ਪਾ ਦਿੰਦਾ ਹੁੰਦਾ। ਕਹਿੰਦੇ ਵੀ 2-3 ਦਿਨ ਨਾ ਹੰਸਾਂ ਦਾ ਜੋੜਾ ਆਉਂਦਾ ਰਿਹਾ। ਜਿਹੜੇ ਹੰਸ ਹੈਗਾ, ਇਹਨੂੰ ਵਾਹਿਗੁਰੂ ਜੀ ਨੇ ਇਹੋ ਜਿਹਾ ਬਣਾਇਆ ਕਿ ਜਿਹੜੀ ਇਹਦੀ ਚੁੰਝ ਹੈ, ਉਹਦੇ ਵਿੱਚ ਅਜਿਹੀ ਚੀਜ਼ ਉਹ ਹੈਗੀ, ਕਹਿੰਦੇ ਜਦੋਂ ਉਹ ਦੁੱਧ ਦੇ ਵਿੱਚ ਪਾਉਂਦਾ ਹੈ ਨਾ, ਉਹ ਦੁੱਧ ਹੈ ਜਿਹੜਾ ਉਹ ਫਟ ਜਾਂਦਾ ਗਾ। ਮਤਲਬ ਕਿ ਜਿਹੜਾ ਦੁੱਧ ਹੁੰਦਾ ਅਸਲੀ ਸਿੱਧੀਆਂ, ਜਿਵੇਂ ਆਪਾਂ ਦੁੱਧ ਪਾੜਦੇ ਨੇ, ਪਨੀਰ ਬਣਾਉਂਦੇ ਨੇ, ਉਹ ਅਲੱਗ ਹੋ ਜਾਂਦੇ ਨੇ ਤੇ ਪਾਣੀ ਅਲੱਗ ਹੋ ਜਾਂਦਾ ਹੈ। ਉਹ 2-3 ਦਿਨ ਨਾ ਇਸ ਤਰੀਕੇ ਨਾਲ ਹੀ ਕਰਦੇ ਰਹੇ। ਜਦੋਂ ਉਹ ਦੇਖਿਆ ਕਰੇ ਵੀ ਇਹ ਪਾਣੀ ਪਿਆ ਹੈਗਾ, ਵੀ ਦੁੱਧ ਇਹਦੇ ਵਿੱਚੋਂ ਹਨਾ ਪੀ ਜਾਂਦਾ ਕੁਛ। ਜਦੋਂ ਨੇ ਉਹ ਇੱਕ ਦਿਨ ਕਹਿੰਦੇ ਉਹ ਲੁਕ ਕੇ ਦੇਖਣ ਲੱਗ ਗਿਆ ਤੇ ਉਹਨੇ ਦੇਖਿਆ ਇੱਕ ਹੰਸਾਂ ਦਾ ਜੋੜਾ ਵੀ ਉੱਥੇ ਬੈਠਾ ਹਨਾ ਉਹਦੇ ਕੋਠੇ ਦੇ ਉੱਪਰ, ਤੇ ਉਹ ਨਾ ਉਹਦੇ ਵਾਸਤੇ ਫਿਰ ਇੱਕ ਕਹਿੰਦੇ ਮੋਤੀ ਛੱਡ ਕੇ ਗਏ। ਇਸ ਤਰੀਕੇ ਦੀ ਹਨਾ ਅਗਰ ਤੁਸੀਂ ਇਤਿਹਾਸ ਪੜ੍ਹੋਗੇ, ਫਾਲਤੂ ਚੀਜ਼ਾਂ ਨੂੰ ਛੱਡ ਕੇ ਅਗਰ ਤੁਸੀਂ ਹਨਾ ਆਪਣੇ ਧਰਮ ਦੀਆਂ ਦੇਖੋ, ਤਾਂ ਤੁਹਾਨੂੰ ਨਾ ਕੁਛ ਨਾ ਕੁਛ ਉਹਨਾਂ ਤੋਂ ਹਾਸਿਲ ਹੀ ਹੋਵੇਗਾ। ਕਿਉਂਕਿ ਕਹਿੰਦੇ ਨੇ ਵੀ ਜਿਹੜੇ ਜਾਨਵਰ ਹੁੰਦੇ ਨੇ, ਕੁੱਤਾ ਰੱਖਿਆ ਹੋਇਆ ਆਪਣੇ ਘਰ ਵਿੱਚ, ਇਸ ਤੋਂ ਵਫਾਦਾਰ ਕੋਈ ਨਹੀਂ ਹੁੰਦਾ ਹੈਗਾ। ਦੇਖੋ, ਨਾਲੇ ਤੇ ਆਪਣੇ ਘਰ ਦੀ ਰਾਖੀ ਕਰਦਾ, ਜਦੋਂ ਆਪਾਂ ਨਾ ਦੋ ਡੰਡੇ ਇਹਦੇ ਮਾਰਦੇ ਆ, ਵਿਚਾਰਾ ਫੇਰ ਵੀ ਹਨਾ ਬਾਰ ਦੇ ਵਿੱਚ ਹੀ ਬੈਠਾ ਰਹਿੰਦਾ ਹੈਗਾ ਵੀ ਹਾਂ, ਕਦੋਂ ਮੇਰਾ ਮਾਲਕ ਆਊਗਾ ਤੇ ਮੈਨੂੰ ਬੁਲਾਊਗਾ ਤੇ ਮੈਂ ਅੰਦਰ ਜਾਊਂਗਾ। ਤੇ ਇਸੇ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕਿਉਂਕਿ ਮਹਾਂਪੁਰਸ਼ਾਂ ਨੇ ਇੱਕ ਵਾਰੀ ਦੱਸਿਆ ਸੀਗਾ ਵੀ ਕਦੇ ਵੀ ਜਿਹੜਾ ਆਪਣਾ ਜੂਠਾ ਭੋਜਨ ਹੁੰਦਾ ਹੈ ਨਾ, ਜਾਂ ਆਪਾਂ ਉਹ ਕਰਦੇ ਹਾਂ ਵੀ ਉਹ ਕਦੇ ਵੀ ਆਪਦੇ ਹਨਾ ਕੁੱਤਿਆਂ ਨੂੰ ਜਾਂ ਕਿਸੇ ਪਾਲਤੂ ਜਾਨਵਰ ਨੂੰ ਇਸ ਤਰੀਕੇ ਨਾਲ ਨਾ ਪਾਇਆ ਕਰੋ। ਤੁਸੀਂ ਭੋਜਨ ਓਨਾ ਕੁ ਲਓ ਜਿੰਨਾ ਕੁ ਤੁਸੀਂ ਖਾ ਸਕਦੇ ਹੋ, ਕਿਉਂਕਿ ਜੂਠਾ ਭੋਜਨ ਛੱਡਣ ਨਾਲ ਅਗਲੇ ਜਨਮ ਦੇ ਵਿੱਚ ਕਹਿੰਦੇ ਤੁਹਾਨੂੰ ਉਹ ਖਾਣਾ ਹੀ ਪਵੇਗਾ। ਦੇਖੋ, ਮੈਨੇ ਇਹ ਨਹੀਂ ਹੈਗਾ ਵੀ ਮੈਂ ਰੱਬ ਆਂ ਜਾਂ ਮੈਂ ਕੋਈ ਮਹਾਂਪੁਰਸ਼ਾਂ ਨਾ, ਜੋ ਮੈਂ ਸੁਣੀਆਂ ਨੇ ਹਨਾ, ਮਤਲਬ ਕਿ ਮਹਾਂਪੁਰਸ਼ਾਂ ਤੋਂ, ਵੱਡਿਆਂ ਤੋਂ, ਬਜ਼ੁਰਗਾਂ ਤੋਂ, ਮੈਂ ਉਹੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਕਿਉਂਕਿ ਮੈਂ ਆਪਣੇ ਜੀਵਨ ਦੇ ਵਿੱਚੋਂ ਹੰਢਾਈਆਂ ਨੇ ਤੇ ਮੇਰਾ ਜੀਵਨ ਉਸ ਚੀਜ਼ ਦੇ ਨਾਲ ਵਾਹਿਗੁਰੂ ਜੀ ਨੇ ਬਹੁਤ ਬੁਲੰਦੀਆਂ ਤੇ ਪਹੁੰਚਾਇਆ। ਦੇਖੋ, ਹਰ ਇੱਕ ਭੈਣ ਜਿਹੜੀਆਂ ਮੈਨੂੰ ਕਈ ਵਾਰੀ ਕਹਿ ਦਿੰਦੀਆਂ ਨੇ ਵੀ ਭੈਣੇ, ਸਾਡੇ ਘਰ ਦੇ ਵਿੱਚ ਇਸ ਤਰੀਕੇ ਨਾਲ ਹਨਾ ਕਲੇਸ਼ ਰਹਿੰਦਾ ਜਾਂ ਸਾਡੇ ਘਰ ਦੇ ਵਿੱਚ ਇਹ ਹੁੰਦੀ ਹੈ। ਦੇਖੋ, ਇਹ ਹਰ ਇੱਕ ਦਾ ਹੁੰਦਾ ਹੈ, ਪਰ ਜਦੋਂ ਤੁਸੀਂ ਹਨਾ ਵਾਹਿਗੁਰੂ ਜੀ ਦੇ ਲੜ ਲੱਗਦੇ ਹੋ, ਨਾਮ ਜਪਦੇ ਹੋ, ਤੁਹਾਡੇ ਘਰ ਦਾ, ਪਰਿਵਾਰ ਦਾ ਨਾ ਆਲਾ ਦੁਆਲਾ ਐਟੋਮੈਟਿਕਲੀ ਚੇਂਜ ਹੋਣ ਲੱਗ ਜਾਂਦਾ ਹੈ। ਇੱਕ ਤੁਸੀਂ ਨਾ ਹਰ ਟਾਈਮ ਵਾਹਿਗੁਰੂ ਜੀ ਨੂੰ ਆਪਣੇ ਹਾਜ਼ਰ ਨਾਜ਼ਰ ਜ਼ਰੂਰ ਸਮਝਿਆ ਕਰੋ। ਕਦੇ ਵੀ ਕੋਈ ਮੁਸ਼ਕਿਲ ਆਉਂਦੀ ਹੈ ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਤੇ ਵਾਹਿਗੁਰੂ ਜੀ ਤੁਹਾਡੀ ਹਨਾ ਹਰ ਇੱਕ ਮਦਦ ਜ਼ਰੂਰ ਕਰਨਗੇ। ਤੇ ਦੇਖੋ, ਜਦੋਂ ਵੀ ਤੁਸੀਂ ਨੇ ਹਨਾ ਪੰਛੀਆਂ ਨੂੰ, ਪਸ਼ੂਆਂ ਨੂੰ ਭੋਜਨ ਪਾਉਣਾ ਹੈ ਤਾਂ ਕੋਸ਼ਿਸ਼ ਕਰਿਓ ਕਿ ਤੁਸੀਂ ਜੂਠਾ ਭੋਜਨ ਨਾ ਪਾਵੋ, ਕਿਉਂਕਿ ਜੇ ਤੁਸੀਂ ਉਹਨਾਂ ਨੂੰ ਅੱਜ ਜੂਠਾ ਖਵਾਓਗੇ ਤਾਂ ਕਿਤੇ ਨਾ ਕਿਤੇ ਤੁਹਾਨੂੰ ਵੀ ਉਹ ਹਨਾ ਖਾਣਾ ਹੀ ਪਏਗਾ। ਦੇਖੋ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜੋ ਮੈਨੂੰ ਪਤਾ ਲੱਗਦਾ ਹੈ ਮਹਾਂਪੁਰਸ਼ਾਂ ਤੋਂ ਜਾਂ ਬਜ਼ੁਰਗਾਂ ਤੋਂ ਕਿਤੋਂ ਵੀ ਹੈ ਨਾ, ਵੀ ਮੈਂ ਉਹ ਆਪਣੇ ਭੈਣ ਭਰਾਵਾਂ ਨੂੰ ਦੱਸਾਂ। ਵੈਸੇ ਤੁਹਾਨੂੰ ਹਨਾ ਪਖੰਡ ਚ ਪਾਉਣ ਵਾਲੇ ਤਾਂ ਬਹੁਤ ਮਿਲ ਜਾਣਗੇ, ਇਸ ਤਰੀਕੇ ਨਾਲ ਕਰ ਲਓ, ਇਸ ਤਰੀਕੇ ਨਾਲ ਕਰ ਲਓ, ਪਰ ਮੇਰੀ ਦਿਲੋਂ ਕੋਸ਼ਿਸ਼ ਹੁੰਦੀ ਹੈ ਵੀ ਮੇਰੇ ਭੈਣ ਭਰਾਵਾਂ ਨੂੰ ਹਨਾ ਹਰ ਇੱਕ ਮੁਸ਼ਕਿਲ ਤੋਂ ਵਾਹਿਗੁਰੂ ਜੀ ਕੱਢਣ, ਹਰ ਇੱਕ ਮੁਸ਼ਕਿਲ ਤੋਂ। ਮਤਲਬ ਕਿ ਜਦੋਂ ਵੀ ਤੁਹਾਨੂੰ ਕੋਈ ਹੋਵੇ, ਤੁਸੀਂ ਕਦੇ ਵੀ ਭਟਕੋ ਨਾ, ਸਿਰਫ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ। ਬਸ ਵਾਹਿਗੁਰੂ ਜੀ ਅੱਗੇ ਅਰਦਾਸ ਕਰ ਲਿਆ ਕਰੋ। ਜਦੋਂ ਵੀ ਕੋਈ ਮੁਸ਼ਕਿਲ ਤੁਹਾਡੇ ਤੇ ਆਉਂਦੀ ਹੈ, ਤਾਂ ਮੈਂ ਗਰੰਟੀ ਨਾਲ ਕਹਿ ਸਕਦੀ ਹਾਂ ਕਿ ਤੁਹਾਨੂੰ ਵਾਹਿਗੁਰੂ ਜੀ ਉਸ ਮੁਸ਼ਕਿਲ ਦੇ ਵਿੱਚੋਂ ਬਾਂਹ ਫੜ ਕੇ ਜ਼ਰੂਰ ਕੱਢਣਗੇ। ਤੇ ਦੇਖੋ, ਪੰਛੀਆਂ ਨੂੰ ਇਹ ਨਹੀਂ ਹੁੰਦਾ ਵੀ ਆਪਾਂ ਕਾਲੇ ਕੁੱਤੇ ਨੂੰ ਰੋਟੀ ਪਾਉਣੀ ਹੈ ਜਾਂ ਚਿੱਟੇ ਕੁੱਤੇ ਨੂੰ ਪਾਉਣੀ ਹੈ। ਦੇਖੋ, ਪੰਛੀਆਂ ਨੂੰ, ਪਾਲਤੂ ਜਾਨਵਰਾਂ ਨੂੰ ਭੋਜਨ ਪਾਉਣਾ, ਦਾਣਾ ਪਾਣੀ ਪਾਉਣਾ, ਇਹਦਾ ਫਲ ਤੁਹਾਨੂੰ ਮਿਲੇਗਾ ਹੀ ਮਿਲੇਗਾ। ਇਹ ਨਹੀਂ ਹੈਗਾ ਵੀ ਤੁਹਾਨੂੰ ਉਹਦਾ ਹਨਾ ਫਲ ਨਹੀਂ ਮਿਲੇਗਾ। ਤੁਸੀਂ ਕਿਸੇ ਵੀ ਚੀਜ਼ ਨੂੰ ਇੱਕ ਚੀਜ਼ ਕਰਨ ਲੱਗ ਜਾਓ, ਜਿਵੇਂ ਕਿ ਕੀੜਿਆਂ ਦੇ ਭੌਣ ਤੇ ਹਨਾ, ਅੱਗੇ ਬਜ਼ੁਰਗ ਕਹਿ ਦਿੰਦੇ ਸੀ ਵੀ ਤਿਲ ਚੌਲ ਪਾ ਕੇ ਆਓ ਜਾਂ ਮਿੱਠਾ ਪਾ ਕੇ ਆਓ। ਇਹਦੇ ਨਾਲ ਇਹ ਹੁੰਦਾ ਸੀਗਾ ਹਨਾ ਵੀ ਨਾਲੇ ਤਾਂ ਜਿਹੜੇ ਉਹਨਾਂ ਨੂੰ ਭੋਜਨ ਮਿਲ ਜੂਗਾ ਤੇ ਬਾਕੀ ਸਾਡੇ ਘਰ ਦਾ ਜਿਹੜਾ ਦਸਵੰਧ ਹੈ ਹਨਾ, ਉਹ ਨਿਕਲ ਜਾਊਗਾ ਤੇ ਨਾਲੇ ਸਾਡੇ ਬੱਚੇ ਦਇਆ ਆ ਜੂਗੀ। ਇੱਕ ਦਇਆ ਦੀ ਭਾਵਨਾ ਨਾ ਤੁਹਾਡੇ ਅੰਦਰ ਪੈਦਾ ਕਰਨ ਵਾਸਤੇ ਬਜ਼ੁਰਗ ਇਹ ਚੀਜ਼ ਤੇ ਲਾਉਂਦੇ ਤੇ ਅੱਜ ਕੱਲ ਵਹਿਮ ਭਰਮ ਆਪਣੇ ਜ਼ਿਆਦਾ ਪਾਲ ਲਏ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਦੇ ਵੀ ਜੂਠਾ ਭੋਜਨ ਉਹਨਾਂ ਨੂੰ ਨਾ ਪਾਇਓ ਤੇ ਆਪਣੇ ਘਰ ਦੀ ਅਗਰ ਬਰਕਤ ਚਾਹੁੰਦੇ ਹੋ ਤਾਂ ਤੁਸੀਂ ਇਹ ਸੇਵਾ ਜ਼ਰੂਰ ਕਰ ਲਿਆ ਕਰੋ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇ ਦੇਣੀ। ਕੋਈ ਵੀ ਤੁਹਾਡਾ ਸਵਾਲ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤਾਂ ਆਪਾਂ ਮਿਲਾਂਗੇ ਹੁਣ। ਸਤਿ ਸ੍ਰੀ ਅਕਾਲ ਜੀ।